ਦਾ ਪੱਤਰ ਦੇਣ ਇੱਕ ਦਾ ਪ੍ਰਸ਼ਾਸਨ ਨੂੰ ਹੋਰ ਅੱਗੇ ਤੋਰਨ ਵਾਸਤੇ ਉਹ ਚੱਲ ਰਹੇ ਮੋਰਚੇ ਦੇ ਵਿੱਚ ਦੋਨੇ ਮੋਰਚਾ ਚ ਉਹਨਾਂ ਨਾਲ ਇੱਕ ਤਲੇ ਪ੍ਰਸ਼ਾਸਨ ਨੂੰ ਹੋਰ ਅੱਗੇ ਗ라운ਡ 'ਤੇ ਆਪਾਂ ਕਿੱਥੇ ਪੱਤਰ ਦੇਣੇ ਚੱਲੇ ਹਾਂ ਤੇ ਅਧਿਆਲ ਸਾਹਿਬ ਦਾ ਪਤਾ ਲੈਣ ਵੀ ਚੱਲੇ ਆ ਇਸ ਦਰਾਂ ਨ ਜਦੋਂ ਅਸੀਂ ਮੋਰਚੇ 'ਚ ਦਾਖਲ ਹੋਣਾ ਸਾਡਾ ਕੋਈ ਵੀ ਸਾਥੀ ਉਧਰੋਂ ਜੇ ਕੋਈ ਕਿਸੇ ਕਿਸਮ ਦਾ ਕੋਈ ਆਂਤ ਬਣਦਾ ਜੇ ਖਾਸ ਬੰਦਾ ਤੁਹਾਨੂੰ ਜਾਣਨ ਆਲਾ ਤੁਸੀਂ ਆ ਕੇ ਤੁਸੀਂ ਅੱਖਾਂ ਖੁੱਲ ਗਈਆਂ ਤੁਸੀਂ ਗਦਾਰ ਹੋ ਤੁਸੀਂ ਮੋਰਚਾ ਦੇ ਦਿੱਤੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਤੁਹਾਨੂੰ ਕਹਿਦਾ ਇੱਥੋਂ ਤੱਕ ਵੀ ਮੈਂ ਤਾਂ ਦਿੰਦਾ ਨਹੀਂ ਕਿਸੇ ਨੂੰ ਗਾਲ ਵੀ ਕੱਢ ਦਿੰਦਾ ਤਾਂ ਤੁਹਾਨੂੰ ਗਾਲ ਵੀ ਕੱਢਣੀ ਪਏ ਅਜੇ ਤੁਹਾਡੇ ਆਖਵਾ ਤੁਹਾਡੇ ਮੂਰੇ ਆ ਜੇ ਸਾਡੇ ਤੱਕ ਇਹ ਵੀ ਕੋਈ ਨਾ ਬਕਾਵੇ ਵੀ ਸਾਨੂੰ ਕੋਈ ਧੱਕੇ ਮੁੱਕੀ ਵੀ ਕਰ ਦੇ ਅਸੀਂ ਚੱਲਾਂਗੇ ਭਰਾਓ ਸਾਡਾ ਸੋਡਾ ਰੋਲ ਇਹ ਹੋਣਾ ਚਾਹੀਦਾ ਕਿਉਂਕਿ ਤੁਸੀਂ ਨੌਜਵਾਨ ਹੋ। ਕੇ ਸਾਨੂੰ ਜੋ ਮਰਜੀ ਕਹਿਦਾਂ। ਤੁਸੀਂ ਐ ਦਿਖਾਉਣਾ ਕਿ ਯਾਰ ਅਸੀਂ ਤਾਂ ਇੱਕ ਦਾ ਬਸ ਆਇਆ ਭਾਈ। ਬਸ। ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਟਦਾ। ਤੁਸੀਂ ਕੋਈ ਇਹੋ ਜਿਹਾ ਜਵਾਬ ਨਹੀਂ ਦੇਣਾ ਜਿਹੜਾ ਆਪਣੇ ਸਾਰੇ ਮੋਰਚੇ ਨੂੰ ਖਟਾਈ ਪਾ ਦੇ। ਆਪਾਂ ਜਿਹੜਾ ਲੀਕ ਕਿਹਾ ਹੈ। ਉਹਦੇ ਤੇ ਫੁੱਲ ਚੜਨਾ ਸਾਡੀ ਅਸੀਂ ਸਮਝਦੇ ਆ ਵੀ ਸਾਡੇ ਨਾਲੋਂ ਜ਼ਿਆਦਾ। ਤम्मे ਵਾਰ ਹੀ ਹੁਣ ਛੋੜੀ ਬਣ ਗਈ ਕਿਉਂਕਿ ਅਸੀਂ ਜਿਹੜੇ ਕਿੱਡ ਨੂੰ ਨਾਲ ਲੈ ਕੇ ਆਇਆ ਸਿਆਣਾ ਹਿੱਸਾ ਹੈ ਸਾਡਾ ਵਲੰਟੀਅਰ ਇੰਸਟੈਂਸ ਤੇ ਇੱਥੇ ਵੀ ਜੇ ਤੁਹਾਨੂੰ ਆਪਦਾ ਕੋਈ ਸਾਥ ਮੋਗ ਰਿਹਾ ਜਾ ਰਿਹਾ ਤੁਸੀਂ ਰੋਕਣ ਉਹਨੂੰ ਕੋਈ ਕਾਕਾ ਜਾਂ ਨਿਰ ਕਰੀ ਦਨ ਜੀ ਇਹ ਵੀ ਬੇਨਤੀ ਹੈ ਤੁਹਾਨੂੰ ਸਾਰੇ ਸਾਡੇ ਸਾਡੀ ਟੀਮ ਨੇ ਵਿਚਾਰੀਏ ਗੱਲ ਬਾਕੀ ਸਾਰੇ ਸਿਆਣੇ ਆਪੂਲੇ ਬੈਠੇ ਨੇ ਸਾਡੇ ਅਸੀਂ ਸੋਤੋ ਇਹ ਆਸ ਕਰਾਂਗੇ ਆਪਾਂ ਦੋਨੇ ਮੋਰਚੇ ਪਹਿਲੇ ਮੋਰਚੇ ਜਾਵਾਂਗੇ ਇੱਥੋਂ ਚਿੱਠੀ ਪੱਤਰ ਦੇ ਕੇ ਆਪਾਂ ਬਾਅਦ ਦੂਜੇ ਸੰਭੂ ਮੋਰਚੇ ਚਿੱਠੀ ਪੱਤਰ ਦੇ ਕੇ ਆਵਾਂਗੇ ਤੇ ਅਸੀਂ ਸੋਡੇ ਬਣ ਉਹੀ ਆਸ ਕਰਾਂਗੇ ਕਿ ਸਾਡੀ ਆਪਣੇ ਕਿਸੇ ਫੈਸਲੇ ਦੀ ਪੂਰਨ ਰੂਪ ਤੇ ਲਾਗੂ ਕਰੇ ਕੱਟੇ ਆਪਣੇ ਜਾਣਾ ਫਿਰ ਨਾ ਜੀ ਤੁਸੀਂ ਮੂਰੇ ਆਪਣੀ ਲੀਡਰਸ਼ਿਪ ਹੋਊਗੀ ਸਾਰੀ ਮਾਗਰ ਤੁਸੀਂ ਕਰਨਾ ਬਾਕੀ ਜੇ ਕਿਸੇ ਹੋਰ ਸਾਥੀ ਨੇ ਕੋਈ ਗੱਲ ਕਹਿਣੀ ਹੈ ਮਿੰਨਤ ਜੀ ਇਹ ਸ਼ਾਂਤੀ ਦਾ ਇਮਤਿਹਾਨ ਹੈ ਮੈਂ ਸਹਿਮਤ ਹਾਂ ਰਾਜੀਆਲ ਸਾਹਿਬ ਨਾਲੋਂ ਕਹਿੰਦੇ ਸਾਡੀ ਸਹਿਨਸ਼ੀਲਤਾ ਦਾ ਇਮਤਿਹਾਨ ਹੈ ਬਾਕੀ ਭਾਵੇਂ ਮੀਡੀਆ ਜੇ ਕੋਈ ਪੁੱਛੂਗਾ ਤਾਂ ਤੁਹਾਡੇ ਕੋਲ ਇੱਕੋ ਹੀ ਗੱਲ ਹੈ ਵੀ ਸਾਡੇ ਆਗੂ ਮੋਗਾ ਮਹਾਪੰਚਾਇਤ ਦਾ ਮਤਾ ਇਕਤਾ ਮਤਾ ਦੇਣ ਆਏ ਨੇ ਸਾਰੀ ਦਾ ਲੋਕ ਕਹਿਣਗੇ ਅੱਦਾ ਪੱਤਰ ਦੇਣ ਇਕਤਾ ਪ੍ਰਸ਼ਾਸਨ ਨੂੰ ਹੋਰ ਅੱਗੇ ਤੋਰਨ ਵਾਸਤੇ ਉਹ ਚੱਲ ਰਹੇ ਮੋਰਚੇ ਦੇ ਵਿੱਚ ਦੋਨੇ ਮੋਰਚਾ ਚ ਉਹਨਾਂ ਨਾਲ ਇੱਕ ਤਲੇ ਪ੍ਰੋਸੈਸ ਨੂੰ ਹੋਰ ਅੱਗੇ ਚਲਾਉਣ ਬਾਅਦ ਤੇ ਆਪਾਂ ਛਿੱਤੀ ਪੱਤਰ ਦੇਣੇ ਚੱਲੇ ਹਾਂ। ਦੱਲੇয়াল ਸਾਹਿਬ ਦਾ ਪਤਾ ਲੈਣ ਵੀ ਚੱਲੇ ਆ। ਇਸ ਦਰਾਂ ਨ ਜਦੋਂ ਅਸੀਂ ਮੋਰਚੇ 'ਚ ਦਾਖਲ ਹੋਣਾ ਹੈ। ਸਾਡਾ ਕੋਈ ਵੀ ਸਾਥੀ ਉਧਰੋਂ ਜੇ ਕੋਈ ਕਿਸੇ ਕਿਸਮ ਦਾ ਕੋਈ ਆਸਤੰਦ ਦਾ ਜਾਂ ਖਾਸ ਬੰਦਾ ਤੁਹਾਨੂੰ ਜਾਣ ਨਾਲ ਤੁਸੀਂ ਆ ਕੇ ਤੁਸੀਂ ਅੱਖਾਂ ਖੁੱਲ੍ਹ ਗਈਆਂ। ਤੁਸੀਂ ਖਦਾਰ ਹੋ। ਦੇ ਮੋਰਚਾ ਦੇ ਦਿੱਤੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਤੁਹਾਨੂੰ ਕਹਿਦਾ ਐ ਇੱਥੋਂ ਤੱਕ ਵੀ ਮੈਂ ਤਾਂ ਦਿੰਦਾ ਨਹੀਂ ਕਿਸੇ ਨੂੰ ਗਾਲ ਵੀ ਕੱਢ ਦਿੰਦਾ ਤਾਂ ਤੁਹਾਨੂੰ ਗਾਲ ਵੀ ਢਣਣੀ ਪਏ ਅਜੇ ਤੁਹਾਡੇ ਆਖਵਾ ਤੁਹਾਡੇ ਮੂਰੇ ਆ ਜੇ ਸਾਡੇ ਤੇ ਕਿਹੋ ਜਿਹੀ ਵੀ ਕੋਈ ਨਾਬਕਾਵੇ ਵੀ ਸਾਨੂੰ ਕੋਈ ਧੱਕੇ ਮੁੱਕੀ ਵੀ ਕਰਦੇ ਅਸੀਂ ਚੱਲਾਂਗੇ ਭਰਾਓ ਸਾਡਾ ਤੁਹਾਡਾ ਰੋਲ ਇਹ ਹੋਣਾ ਚਾਹੀਦਾ ਕਿਉਂਕਿ ਤੁਸੀਂ ਨੌਜਵਾਨ ਹੋ ਕੇ ਤੁਹਾਨੂੰ ਜੋ ਮਰਜ਼ੀ ਕਹਿ ਦੇਣਾ ਤੁਸੀਂ ਇਹ ਦੇਖੋਣਾ ਕਿ ਯਾਰ ਅਸੀਂ ਤਾਂ ਇੱਕ ਦਾ ਬਸ ਆਇਆ ਭਾਈ ਬਸ ਕੋਈ ਪ੍ਰੈਸ ਵਾਲਾ ਤੁਹਾਨੂੰ ਪੁੱਟਦਾ ਤੁਸੀਂ ਕੋਈ ਇਹੋ ਜਿਹਾ ਜਵਾਬ ਨਹੀਂ ਦੇਣਾ ਜਿਹੜਾ ਆਪਣੇ ਸਾਰੇ ਮੋਰਚੇ ਨੂੰ ਖਟਾਈ ਪਾ ਦੇ ਆਪਾਂ ਜਿਹੜਾ ਲੀਕ ਕਿਹਾ ਆ ਉਹਦੇ ਤੋਂ ਫੁੱਲ ਚਾੜਨਾ ਸਾਡੀ ਅਸੀਂ ਸਮਝਦੇ ਆ ਵੀ ਸਾਡੇ ਨਾਲੋਂ ਜ਼ਿਆਦਾ ਜ਼ਿੰਮੇਵਾਰੀ ਹੁਣ ਸੋਢੀ ਬਣ ਗਈ ਕਿਉਂਕਿ ਅਸੀਂ ਜਿਹੜੇ ਕਿੰਡ ਨੂੰ ਨਾਲ ਲੈ ਕੇ ਆਇਆ ਸਿਆਣਾ ਹਿੱਸਾ ਹੈ ਸਾਡਾ ਵਲੰਟੀਅਰ ਅਸੀਂ ਤੇ ਇੱਥੇ ਵੀ ਜੇ ਤੁਹਾਨੂੰ ਆਵਦਾ ਕੋਈ ਸਾ ਮੋਦ ਰਿਹਾ ਜਾ ਰਿਹਾ ਤੁਸੀਂ ਰੋਕਣ ਉਹਨੂੰ ਕੋਈ ਕਾਕਾ ਇੰਜਰ ਕਰੀ ਦਨ ਜੀ ਇਹ ਇਹਦੀ ਬੇਨਤੀ ਹੈ ਤੁਹਾਨੂੰ ਸਾਰੇ ਸਾਡੇ ਸਾਡੀ ਟੀਮ ਨੇ ਵਿਚਾਰੀਏ ਗੱਲ ਬਾਕੀ ਸਾਰੇ ਸਿਆਣੇ ਆਪੂਲੇ ਬੈਠੇ ਨੇ ਸਾਡੇ ਅਸੀਂ ਸੋਤੋ ਇਹ ਆਸ ਕਰਾਂਗੇ ਆਪਾਂ ਦੋਨੇ ਮੋੜ ਚ ਪਹਿਲੇ ਮੋੜ ਚ ਜਾਵਾਂਗੇ ਇੱਥੋਂ ਚਿੱਠੀ ਪੱਤਰ ਦੇਖ ਕੇ ਆਪਾਂ ਬਾਅਦ ਦੂਜੇ ਸੰਭੂ ਮੋੜ ਚ ਚਿੱਠੀ ਪੱਤਰ ਦੇਖ ਕੇ ਆਵਾਂਗੇ ਤੇ ਅਸੀਂ ਸੋਡੇ ਤੋਂ ਉਹੀ ਯਾਦ ਕਰਾਂਗੇ ਕਿ ਸਾਡੀ ਆਪਣੀ ਕਿਸੇ ਦੇ ਫੈਸਲੇ ਦੇ ਤੁਸੀਂ ਪੂਰਨ ਰੂਪ ਤੇ ਲਾਦੂਗਾ ਕੱਢੇ ਆਪਣੇ ਜਾਣਾ ਫਿਰਦਾ ਨਹੀਂ ਤੁਸੀਂ ਮੂਰੇ ਆਪਣੀ ਲੀਡਰਸ਼ਿਪ ਹੋਊਗੀ ਸਾਰੀ ਮਾਗਰ ਤੁਸੀਂ ਬਾਕੀ ਜੇ ਕਿਸੇ ਹੋਰ ਸਾਥੀ ਨੇ ਕੋਈ ਗੱਲ ਕਰਨੀ ਹੈ ਮਿੰਦਰ ਤੁਸੀਂ ਸ਼ਾਂਤਸ਼ੀਲਤਾ ਦਾ ਇਮਤਿਹਾਨ ਹੈ ਬਸ ਮੈਂ ਸਹਿਮਤ ਹਾਂ ਰਾਜੀ ਹਾਂ ਸੌਣ ਨਾਲ ਉਹ ਕਹਿੰਦੇ ਸਾਡੀ ਸ਼ਾਂਤਸ਼ੀਲਤਾ ਦਾ ਇਮਤਿਹਾਨ ਹੈ ਬਾਕੀ ਭਰਾਓ ਮੀਡੀਆ ਜੇ ਕੋਈ ਪੁੱਛੂਗਾ ਤੋ ਤੁਹਾਡੇ ਕੋਲ ਇੱਕੋ ਹੀ ਗੱਲ ਹੈ ਵੀ ਸਾਡੇ ਆਗੂ ਮੋਗਾ ਮਹਾਪੰਚਾਇਤ ਦਾ ਮਤਾ ਇੱਕ ਤਾਂ ਮਤਾ ਦੇਣ ਆਏ ਨੇ ਸਾਰੇ ਦਾ ਲੋਕ ਹੈ